ਸੁੱਖੇ ਨੂੰ ਅੱਜ ਵੀ ਲੱਗਦਾ ਸੀ ਕਿ ਕਾਸ਼ ਉਹਨਾਂ ਨੂੰ ਵੀ ਕੋਈ ਦੱਸਣ ਵਾਲਾ ਹੁੰਦਾ ਕਿ ਟੀਵੀ ਤੇ ਆਉਂਦਾ "ਪਿਆਰ ਹੁਆ ਹੈ ਇਕਰਾਰ ਹੁਆ ਹੈ" ਐਡ ਦਾ ਕੀ ਮਕਸਦ ਹੈ। ਆਸ-ਪਾਸ ਦੇ ਗੁਆਂਢੀ ਸੁੱਖੇ ਨੂੰ ਆਖਦੇ ਕਿ ਆਪਣੇ ਖੇਤਾਂ 'ਚ ਲੰਮੀਆਂ ਫਸਲਾਂ ਨਾ ਬੀਜਿਆ ਕਰ, ਕੁੜੀਆਂ ਮੁੰਡਿਆਂ ਦੀ ਚੋਲ ਮੋਲ ਜੋਗੇ ਰਹਿ ਗਏ ਤੇਰੇ ਖੇਤ। ਉਹ ਸੋਚਦਾ, ਜਵਾਨ ਹੋਏ ਜਜ਼ਬਾਤਾਂ ਨੂੰ ਵੀ ਕੋਈ ਰੋਕ ਸਕਦਾ ਹੈ। ਰੂਪੀ ਨਾਲ ਬਿਤਾਇਆ ਉਸ ਨੂੰ ਆਪਣਾ ਸਮਾਂ ਚੇਤੇ ਆ ਗਿਆ। ਇਹਨਾਂ ਕਮਾਦਾਂ ਵਿੱਚ ਕਿਵੇਂ ਰੋਜ਼-ਰੋਜ਼ ਦੀਆਂ ਮਿਲਣੀਆਂ ਹੌਲੀ-ਹੌਲੀ ਅੱਗੇ ਵਧਦੀਆਂ ਗਈਆਂ ਸਨ। ਹੱਥਾਂ ਦੀ ਥਾਂ ਬੁੱਲ੍ਹਾਂ ਨੇ ਲੈ ਲਈ, ਸਾਰੇ ਪਰਦੇ ਹੀ ਖੁੱਲ੍ਹਣ ਲੱਗੇ ਤੇ ਉਹਨਾਂ ਨੂੰ ਪਰਦੇ 'ਚ ਸਿਰਫ ਉਹਨਾਂ ਦੇ ਆਸ-ਪਾਸ ਦੀ ਫਸਲ ਨੇ ਢਕਿਆ ਹੋਇਆ ਸੀ ਜਾਂ ਚਿੰਬੜ ਗਈ ਘਾਹ ਤੇ ਲੱਗ ਗਈ ਮਿੱਟੀ। ਇਸ ਤੋਂ ਬਿਨਾਂ ਜਿਸਮਾਂ ਨੂੰ ਕੱਜਣ ਲਈ ਕੁਝ ਵੀ ਨਹੀਂ ਸੀ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਸਟੋਰੀ। ਕਹਾਣੀ ਨੂੰ ਐਂਡ ਤੱਕ ਸੁਣਨ ਲਈ ਵੀਡੀਓ ਨਾਲ ਜੁੜੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਪਦੀ ਦੁਪਹਿਰ 'ਚ ਕਾਂ ਦੀ ਅੱਖ ਨਿਕਲ ਰਹੀ ਸੀ। ਚੱਲਦੀ ਮੋਟਰ ਦਾ ਲਾਹਾ ਲੈਂਦਾ ਉਹ ਅਜੇ ਘਰ ਰੋਟੀ ਖਾਣ ਨਹੀਂ ਸੀ ਗਿਆ। ਕਹੀ ਚੁੱਕੀ ਅਜੇ ਵੀ ਵੱਟੋ-ਵੱਟ ਘੁੰਮਦਾ ਸੋਚ ਰਿਹਾ ਸੀ ਕਿ ਕਿਤੇ ਕੋਈ ਕਿਆਰਾ ਖਾਲੀ ਨਾ ਰਹਿ ਜਾਏ। ਦੂਰੋਂ ਦੇਖਿਆ ਸੜਕ ਨਾਲ ਲੱਗਦੇ ਚਰੀ ਦੇ ਖੇਤ 'ਚ ਓਹਲੇ 'ਚ ਮੋਟਰਸਾਈਕਲ ਲਗਾ ਕੇ ਫਟਾਫਟ ਚਰੀ 'ਚ ਦੁਬਕ ਗਈ। ਉਸ ਤੋਂ ਦੋ ਕੁ ਕਿੱਲਿਆਂ ਦੀ ਵਾਟ ਸੀ। ਤਪਦੀ ਦੁਪਹਿਰ ਵਿੱਚ ਵੀ ਉਹਦਾ ਇਹ ਹੀਆ ਦੇਖ ਕੇ ਇੱਕ ਵਾਰ ਉਹਦੇ ਭਿੱਜੇ ਪੂਰੇ ਜਿਸਮ ਨੂੰ ਦੁਬਾਰਾ ਤਰੇਲੀ ਆ ਗਈ ਸੀ। ਉਹਦਾ ਇਹ ਖੇਤ ਹੀ ਕਈ ਪਿੰਡਾਂ ਨੂੰ ਲੱਗਦੇ ਰਾਹ ਤੇ ਸੀ। ਉੱਪਰੋਂ ਇਸੇ ਰੋਡ ਤੋਂ ਅੱਗੇ ਬਾਰ੍ਹਵੀਂ ਲਈ ਸਕੂਲ ਤੇ ਕਾਲਜ ਵੀ ਸੀ। ਉਹਦੇ ਖੇਤ ਕਿੰਨੇ ਹੀ ਆਸ਼ਕਾਂ ਦੀ ਚੁੱਪ ਚਪੀਤੇ ਹੋਈਆਂ ਮਿਲਣੀਆਂ ਦੇ ਗਵਾਹ ਸੀ। ਕਿੰਨੀਆਂ ਕਹਾਣੀਆਂ, ਕਿੰਨੇ ਕਿੱਸੇ, ਲੜਾਈਆਂ ਇੱਥੇ ਸ਼ੁਰੂ ਹੋਈਆਂ, ਪ੍ਰਵਾਨ ਚੜ੍ਹੀਆਂ ਤੇ ਖਤਮ ਵੀ ਹੋਈਆਂ। ਕਿੰਨੇ ਹੀ ਆਸ-ਪਾਸ ਦੇ ਗੁਆਂਢੀ ਆਖਦੇ, ਇਹਨਾਂ ਖੇਤਾਂ 'ਚ ਲੰਮੀਆਂ ਫਸਲਾਂ ਨਾ ਬੀਜਿਆ ਕਰ, ਕੁੜੀਆਂ ਮੁੰਡਿਆਂ ਦੀ ਚੋਲ ਮੋਲ ਜੋਗੇ ਰਹਿ ਗਏ ਤੇਰੇ ਖੇਤ। ਉਹ ਸੁਣ ਲੈਂਦਾ ਤੇ ਚੁੱਪ ਕਰ ਜਾਂਦਾ। ਉਹ ਸੋਚਦਾ, ਜਵਾਨ ਹੋਏ ਜਜ਼ਬਾਤਾਂ ਨੂੰ ਵੀ ਕੋਈ ਰੋਕ ਸਕਦਾ ਹੈ। ਇਹ ਦਰਿਆ ਪਾਰ ਕਰ ਜਾਂਦੇ ਨੇ, ਮਾਰੂਥਲ ਲੰਘ ਜਾਂਦੇ ਨੇ ਤੇ ਬੇਲੇ ਸ਼ਿਖਰ ਦੁਪਹਿਰੇ ਵੀ ਮਿਲ ਲੈਂਦੇ ਨੇ। ਜਦੋਂ ਕੋਈ ਇੰਜ ਆਖਦਾ ਤਾਂ ਇੱਕੋ ਗੱਲ ਪੁੱਛਦਾ, ਤੁਹਾਡੇ ਚੋਂ ਕੌਣ ਨਹੀਂ ਮਿਲਦਾ ਰਿਹਾ ਇਹ ਦੱਸੋ? ਆਪਣੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ। ਚੜ੍ਹਦੀ ਜਵਾਨੀ 'ਚ ਜਿਸਮ ਦਾ ਸੇਕ ਜਦੋਂ ਤੰਗ ਕਰਦਾ ਤਾਂ ਅੱਲ੍ਹੜ ਨਾ ਸੱਪ ਤੋਂ ਡਰਨ, ਨਾ ਸਿੰਹ ਤੋਂ, ਨਾ ਜਿਸਮ ਤੇ ਚੁੱਭਦੇ ਕੰਡੇ ਤੰਗ ਕਰਦੇ ਹਨ, ਨਾ ਕੋਈ ਲੜਦਾ ਕੀੜਾ ਮਕੌੜਾ। ਉਦੋਂ ਜੋ ਯਾਦ ਰਹਿੰਦਾ ਤੇ ਸਿਰਫ ਤੇ ਸਿਰਫ ਜਿਸਮ ਦੀ ਉਹ ਛੂਹ ਤੇ ਸਾਹਾਂ ਦੀ ਉਹ ਗਰਮੀ ਤੇ ਦਿਲ ਦੀ ਉਹ ਧੜਕਣ, ਪਸੀਨੇ ਦਾ ਸੈਲਾਬ ਤੇ ਅੰਗਾਂ ਦੀ ਨਮੀ।
ਉਹ ਮੰਨਣ ਨੂੰ ਤੇ ਸਭ ਦੀ ਮੰਨ ਲੈਂਦਾ, ਪਰ ਉਸ ਨੂੰ ਆਪਣੀ ਜ਼ਿੰਦਗੀ ਦਾ ਕੱਲਾ-ਕੱਲਾ ਬਿਤਾਇਆ ਪਲ ਅੱਖਾਂ ਸਾਹਮਣੇ ਆ ਜਾਂਦਾ। ਉਹਦੇ ਅੱਲ੍ਹੜ ਸਮੇਂ ਦੀ ਪ੍ਰੇਮ ਕਹਾਣੀ ਉਹਦੇ ਅੱਖਾਂ ਸਾਹਮਣੇ ਆ ਖਲੋਂਦੀ। ਉਸ ਦਾ ਵੀ ਇਸ਼ਕ ਸੀ ਰੁਪਿੰਦਰ ਉਰਫ ਰੂਪੀ ਉਸ ਦਾ ਨਾਮ ਸੀ। ਜਿਵੇਂ ਦਾ ਨਾਮ ਉਵੇਂ ਦਾ ਉਸ ਦਾ ਰੂਪ ਨਿਖਰ ਰਿਹਾ ਸੀ, ਜਿਵੇਂ ਕੁਦਰਤ ਨਿੱਤ ਉਸ ਨੂੰ ਸਾਂਚੇ 'ਚ ਢਾਲ ਰਹੀ ਹੋਵੇ ਤੇ ਉਹ ਉਸ ਦੇ ਜਿਸਮ 'ਚ ਆਉਂਦੇ ਇਹਨਾਂ ਨਿੱਤ ਦੇ ਹਰ ਬਦਲਾਅ ਤੋਂ ਵਾਕਫ ਸੀ। ਉਹ ਉਮਰ ਐਸੀ ਸੀ ਜਿੱਥੇ ਕਿਤਾਬਾਂ 'ਚ ਪੜ੍ਹਿਆ ਸਰੀਰਕ ਗਿਆਨ ਦੀਆਂ ਗੱਲਾਂ ਦੀ ਕੁਝ ਕੁਝ ਸਮਝ ਤਾਂ ਆਉਂਦੀ ਸੀ ਤੇ ਬਾਕੀ ਸਮਝੋਂ ਬਾਹਰ ਹੋ ਜਾਂਦੀ। ਟੀਚਰ ਤੋਂ ਪੁੱਛਦੇ ਝਿਜਕ ਜਾਂਦੇ ਸੀ। ਉਸ ਉਮਰੇ ਮੋਬਾਈਲ ਪਹੁੰਚ ਤੋਂ ਦੂਰ ਸੀ ਤੇ ਇੰਟਰਨੈਟ ਦਾ ਮਹਿਜ਼ ਨਾਮ ਸੁਣਿਆ ਸੀ। ਪਰ ਉਸ ਉਮਰੇ ਉਸਨੇ ਤੇ ਰੂਪੀ ਨੇ ਜਿਸਮਾਂ ਦੇ ਉਸ ਭੇਦ ਨੂੰ ਖੋਲ੍ਹ ਲਿਆ ਸੀ। ਸਮਾਜ ਤੋਂ ਲੁਕ ਕੇ ਇਵੇਂ ਹੀ ਕਿਸੇ ਮਨੁੱਖੀ ਕੱਦ ਤੋਂ ਉੱਚੀ ਫਸਲ ਦੇ ਓਹਲੇ। ਕਿੰਨਾ ਕਿੰਨਾ ਸਮਾਂ ਉਹ ਇੰਜ ਹੀ ਇੱਕ ਦੂਸਰੇ ਦੀਆਂ ਬਾਹਾਂ 'ਚ ਸਮੋਈ ਛੁੱਟੀ ਮਗਰੋਂ ਇਹਨਾਂ ਖੇਤਾਂ 'ਚ ਗੁਜ਼ਾਰ ਦਿੰਦੇ ਸੀ। ਇੱਕ ਸਾਲ ਦਾ ਉਹ ਵਰ੍ਹਾ ਉਸਦਾ ਇੰਜ ਹੀ ਗੁਜ਼ਰਿਆ ਸੀ। ਸ਼ਾਇਦ ਹੀ ਕੋਈ ਐਸਾ ਦਿਨ ਹੋਵੇ ਜਿੱਦਣ ਉਹ ਛੁੱਟੀ ਮਗਰੋਂ ਇੰਜ ਨਾ ਮਿਲੇ ਹੋਣ। ਸ਼ਾਇਦ ਇਸੇ ਲਈ ਤਾਂ ਉਹ ਇੱਕ ਦੂਸਰੇ 'ਚ ਆਏ ਹਰ ਬਦਲਾਅ ਤੋਂ ਵੀ ਉਹ ਵਾਕਫ ਸੀ। ਪਹਿਲਾਂ ਪਹਿਲ ਤਾਂ ਮਿਲਦੇ ਤਾਂ ਕਈ ਘੰਟੇ ਗੱਲਾਂ ਤੋਂ ਸਿਵਾ ਉਹਨਾਂ ਕੋਲ ਕੁਝ ਨਾ ਹੁੰਦਾ। ਫਿਰ ਹੌਲੀ-ਹੌਲੀ ਦੋਸਤਾਂ ਸਹੇਲੀਆਂ ਤੋਂ ਸੁਣਦੇ ਥੋੜ੍ਹੇ ਪੱਕੇ ਹੁੰਦੇ ਗਏ ਤੇ ਛੂਹਣਾ ਚੁੰਮਣ ਵੀ ਹੋਣ ਲੱਗੇ। ਇੰਜ ਹੀ ਲੱਭਦੇ ਲੱਭਦੇ ਉਹਨਾਂ ਨੂੰ ਕਿਤਾਬਾਂ 'ਚ ਪੜ੍ਹੇ ਤੇ ਦੋਸਤਾਂ ਤੋਂ ਸੁਣੇ ਕਈ ਸਵਾਲਾਂ ਦੇ ਜਵਾਬ ਵੀ ਮਿਲੇ। ਉਹਨਾਂ ਨੂੰ ਇਹ ਵੀ ਪਤਾ ਲੱਗਾ ਜੋ ਕਿਤਾਬਾਂ ਨਹੀਂ ਦੱਸਦੀਆਂ ਕਿ ਇਹ ਛੋਹ ਇੱਕ ਮਹਿਕ ਛੇੜ ਦਿੰਦੀ ਹੈ ਜਿਸ ਨਾਲ ਆਲਾ ਦੁਆਲਾ ਮਹਿਕ ਜਾਂਦਾ ਹੈ, ਇੱਕ ਪਿਆਸ ਜਗਾ ਦਿੰਦੀ ਹੈ ਜੋ ਮਿਟਦੀ ਨਹੀਂ। ਜਿਵੇਂ ਭਾਦੋਂ ਦੇ ਮਹੀਨੇ ਹੋਈ ਬਾਰਿਸ਼ ਮਗਰੋਂ ਹੋਰ ਬਾਰਿਸ਼ ਮੰਗਦੀ ਹੈ, ਉਵੇਂ ਹੀ ਉਹ ਇੱਕ ਦੂਸਰੇ ਦਾ ਹੋਰ ਸਾਥ ਤਾਂਘਦੇ ਸੀ। ਪਰ ਦੋਵੇਂ ਹੀ ਉਸ ਫਲ ਨੂੰ ਚੱਖਣ ਤੋਂ ਡਰਦੇ ਸੀ ਜਿਸ ਦੇ ਲਈ ਜਿਸਮਾਂ ਦੀ ਹੀ ਕਿਰਿਆ ਨਿੱਤ ਦੁਹਰਾਉਂਦੇ ਸੀ। ਇੱਕ ਡਰ, ਇੱਕ ਝਿਜਕ, ਇੱਕ ਨਾਲ ਦੀਆਂ ਤੋਂ ਸੁਣੀਆਂ ਕਿੰਨੀਆਂ ਹੀ ਡਰਾਉਣੀਆਂ ਕਹਾਣੀਆਂ। ਇਸ ਲਈ ਕੱਪੜਿਆਂ ਦੀ ਲੁਕੀ ਛਿਪੀ 'ਚ ਹੱਥ ਉੱਥੇ ਪਹੁੰਚਣ ਤੋਂ ਪਹਿਲਾਂ ਰੁਕ ਜਾਂਦੇ ਜਾਂ ਰੂਪੀ ਹੀ ਰੋਕ ਦਿੰਦੀ। ਸੁਪਨਿਆਂ ਦੀ ਰੁੱਤੇ ਉਹ ਐਸਾ ਤੋਹਫ਼ਾ ਹੁੰਦਾ ਹੈ ਜਿਸ ਨੂੰ ਹਰ ਔਰਤ ਸਿਰਫ ਤੇ ਸਿਰਫ ਪਹਿਲੀ ਰਾਤ ਲਈ ਰੱਖਣਾ ਚਾਹੁੰਦੀ ਹੈ ਤੇ ਰੂਪੀ ਲਈ ਵੀ ਇਹੋ ਸੀ। ਪਰ ਕਦੇ ਬਿੱਲੀ ਸਰ੍ਹਾਣੇ ਦੁੱਧ ਵੀ ਜੰਮਿਆ? ਤੇ ਇੱਕ ਦਿਨ ਐਸਾ ਆਇਆ ਜਦੋਂ ਸਭ ਹੱਦਾਂ, ਸਭ ਰੋਕਾਂ ਤੇ ਸਭ ਬੰਧਨ ਟੁੱਟ ਗਏ। ਬੰਨ੍ਹ ਮਾਰ ਰੱਖੇ ਪਾਣੀ ਨੂੰ ਜੇ ਮੌਕੇ ਅਨੁਸਾਰ ਨਾ ਕੱਢਿਆ ਜਾਵੇ ਤਾਂ ਕੀ ਹੋਏਗਾ? ਜ਼ਰੂਰ ਹੀ ਉਹ ਤੋੜ ਸੁੱਟੇਗਾ ਜੋ ਕੁਝ ਵੀ ਉਸਦੇ ਸਾਹਮਣੇ ਹੋਏਗਾ। ਤੇ ਉਸ ਪਹਿਲੇ ਅਹਿਸਾਸ ਨੂੰ ਕੋਈ ਭੁੱਲ ਵੀ ਨਹੀਂ ਸਕਦਾ ਜਦੋਂ ਕੋਈ ਸਭ ਸਮਰਪਿਤ ਹੋ ਕੇ ਕਿੰਨੇ ਹੀ ਵਰ੍ਹਿਆਂ ਦਾ ਸਫ਼ਰ ਇੱਕ ਪਲ 'ਚ ਹੰਢਾ ਜਾਂਦਾ ਹੈ, ਜਿੱਥੇ ਅੱਲ੍ਹੜਪੁਣਾ ਤੇ ਕੁਆਰਾਪਨ ਖਤਮ ਹੁੰਦਾ ਹੈ। ਇਹ ਵੀ ਐਸੀ ਘੜੀ ਹੈ ਜੋ ਜ਼ਿੰਦਗੀ 'ਚ ਇੱਕੋ ਵਾਰ ਆਉਂਦੀ ਹੈ। ਸੁੱਖੇ ਨੂੰ ਵੀ ਯਾਦ ਸੀ ਉਸ ਦਿਨ ਦਾ ਹਾਲ, ਜੋ ਉਹ ਚਾਹੇ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਦੱਸਣ ਤੋਂ ਪਹਿਲਾਂ ਹੀ ਸ਼ਬਦ ਖਤਮ ਹੋ ਜਾਣਗੇ ਤੇ ਅਹਿਸਾਸ ਜਾਗ ਜਾਣਗੇ।
ਗੋਦ 'ਚ ਖੇਲਦੇ ਕਦੋਂ ਦੋਵਾਂ ਦੇ ਜਿਸਮ ਆਪਸ 'ਚ ਖੇਡਣ ਲੱਗੇ, ਕਦੋਂ ਹੱਥ ਜਾਣ ਪਹਿਚਾਣ ਦੀਆਂ ਜਗ੍ਹਾ ਤੋਂ ਅਣਜਾਣ ਰਸਤਿਆਂ ਤੇ ਚਲੇ ਗਏ, ਕਦੋਂ ਬੁੱਲ੍ਹਾਂ ਨੂੰ ਪਤਾ ਲੱਗਾ ਕਿ ਇਹਨਾਂ ਦੀ ਛੂਹ ਲਈ ਪਿਆਸ ਕਿਤੇ ਹੋਰ ਵੀ ਹੈ। ਉਦੋਂ ਹੀ ਹੱਥਾਂ ਦੀਆਂ ਸ਼ਰਾਰਤਾਂ ਦਾ ਨਸ਼ਾ ਅੰਗ-ਅੰਗ ਨੂੰ ਮਹਿਕਾਉਣ ਲੱਗਾ। ਫਿਰ ਹੱਥਾਂ ਦੀ ਥਾਂ ਬੁੱਲ੍ਹਾਂ ਨੇ ਲੈ ਲਈ। ਸਾਰੇ ਪਰਦੇ ਹੀ ਖੁੱਲ੍ਹਣ ਲੱਗੇ ਤੇ ਜਜ਼ਬਾਤ ਰਿਸਦੇ ਪਾਣੀ ਵਾਂਗ ਰਿਸਣ ਲੱਗੇ। ਉਦੋਂ ਤੱਕ ਜਦੋਂ ਤੱਕ ਉਹਨਾਂ ਨੂੰ ਪਰਦੇ 'ਚ ਸਿਰਫ ਉਹਨਾਂ ਦੇ ਆਸ-ਪਾਸ ਦੀ ਫਸਲ ਨੇ ਢੱਕਿਆ ਹੋਇਆ ਸੀ ਜਾਂ ਚਿੰਬੜ ਗਈ ਘਾਹ ਤੇ ਲੱਗ ਗਈ ਮਿੱਟੀ। ਉਸ ਤੋਂ ਬਿਨਾਂ ਜਿਸਮ ਨੂੰ ਕੱਜਣ ਲਈ ਕੁਝ ਵੀ ਨਹੀਂ ਸੀ। ਸ਼ਰਮ ਵੀ ਨਹੀਂ ਤੇ ਡਰ ਵੀ ਨਹੀਂ। ਜਿੱਥੇ ਉਹ ਪਹੁੰਚੇ, ਉੱਥੋਂ ਵਾਪਸ ਪਰਤਣਾ ਮੁਸ਼ਕਿਲ ਸੀ। ਫਿਰ ਜਦੋਂ ਉਹਨਾਂ ਜਜ਼ਬਾਤਾਂ ਨੇ ਆਪਣੀ ਦੌੜ ਦੌੜੀ ਤੇ ਪਲਾਂ ਲਈ ਤਾਂ ਅੱਖਾਂ 'ਚ ਜਿਵੇਂ ਹਨੇਰਾ ਸੀ, ਦਰਦ ਸੀ ਤੇ ਹੰਝੂ ਸੀ ਤੇ ਤ੍ਰਿਪਤੀ ਦੇ ਅਹਿਸਾਸ ਵੀ। ਤੇ ਅਖੀਰ ਇੱਕ ਘੁੱਟ ਕੇ ਪਾਈ ਗਲਵੱਕੜੀ। ਸ਼ਾਇਦ ਅੰਗਾਂ ਦਾ ਸਮਾ ਜਾਣਾ ਕਾਫੀ ਨਹੀਂ ਸੀ। ਇੱਕਮਿੱਕ ਹੋਣ ਲਈ ਇੱਕ ਦੂਸਰੇ 'ਚ ਸਮਾ ਜਾਣਾ ਚਾਹੁੰਦੇ ਸੀ। ਫਿਰ ਇਹ ਸਿਲਸਿਲਾ ਚੱਲਿਆ ਤੇ ਬਾਕੀ ਸਭ ਤੋਂ ਪਹਿਲਾਂ ਇਹੋ ਹੁੰਦਾ, ਫਿਰ ਮਿਲਣ ਦਾ ਮਕਸਦ ਵੀ ਇਹੋ ਹੁੰਦਾ ਤੇ ਤ੍ਰਿਪਤੀ ਵੀ ਇੱਥੋਂ ਹੁੰਦੀ, ਪਰ ਕੁਦਰਤ ਆਪਣੀ ਖੇਡ ਖੇਡਦੀ ਹੈ। ਉਹ ਸਮਾਂ ਐਸਾ ਸੀ ਜਦੋਂ ਸਮਝ ਕਿਸੇ-ਕਿਸੇ ਨੂੰ ਸੀ ਤੇ ਜਦੋਂ ਰੂਪੀ ਤੇ ਇਹ ਪਹਾੜ ਟੁੱਟਿਆ ਕਿ ਉਹ ਪ੍ਰੈਗਨੈਂਟ ਹੈ ਤਾਂ ਅੱਖਾਂ ਅੱਗੇ ਹਨੇਰਾ ਹੀ ਛਾ ਗਿਆ। ਗੱਲ ਮੁੱਕਦੀ ਇੱਥੇ ਕਿ ਜਾਂ ਦੌੜ ਜਾਈਏ ਜਾਂ ਮਰ ਜਾਈਏ। ਮਾਰਨਾ ਘਰਦਿਆਂ ਨੇ ਵੀ ਸੀ, ਫਿਰ ਕਿਉਂ ਨਾ ਦੌੜ ਹੀ ਜਾਵੇ। ਫਿਲਮਾਂ 'ਚ ਵੀ ਭੱਜ ਹੀ ਜਾਂਦੇ ਨੇ, ਕਿੰਨੇ ਖੁਸ਼ ਰਹਿੰਦੇ ਨੇ, ਉਹ ਸੋਚਦੇ। ਫਿਰ ਘਰੋਂ ਭੱਜ ਗਈ, ਪਰ ਕਿੰਨੀ ਦੂਰ ਭੱਜਦੇ? ਤੀਸਰੇ ਹੀ ਦਿਨ ਸੁੱਖੇ ਦੇ ਕਿਸੇ ਰਿਸ਼ਤੇਦਾਰ ਦੇ ਘਰੋਂ ਫੜੇ ਗਏ। ਰੂਪੀ ਦੇ ਡੈਡੀ ਦੀ ਪਹੁੰਚ ਸੀ। ਰਾਤੋਂ ਰਾਤ ਸੁੱਖੇ ਦੇ ਘਰ ਦੇ ਥਾਣੇ ਸੀ, ਕੌਣ ਮਾਂ-ਬਾਪ ਨੂੰ ਦੁੱਖ 'ਚ ਦੇਖਦਾ? ਇਸ ਲਈ ਰਿਸ਼ਤੇਦਾਰ ਦੇ ਘਰ ਆਣ ਟਿਕੇ, ਜਿੱਥੇ ਸੂਹ ਮਿਲਦੇ ਹੀ ਕੁੜੀ ਬਰਾਮਦ ਕਰ ਲਈ। ਸੁੱਖੇ ਨੇ ਰਾਤਾਂ ਥਾਣੇ ਵੀ ਕੱਟੀਆਂ, ਉਹਨੂੰ ਅੱਜ ਵੀ ਉਹ ਦਿਨ ਨਹੀਂ ਸੀ ਭੁੱਲਦੇ। ਠੰਡ 'ਚ ਕਈ ਜ਼ਖਮ ਅੱਜ ਵੀ ਜਾਗ ਪੈਂਦੇ ਸੀ। ਮਾਂ-ਬਾਪ ਤੇ ਜੋ ਬੀਤੀ ਉਹ ਅਲੱਗ ਸੀ ਤੇ ਰੂਪੀ ਉਸਨੇ ਸਭ ਤੋਂ ਵੱਧ ਸਹਿਆ। ਪਹਿਲਾਂ ਅਬਾਰਸ਼ਨ ਕਰਵਾਇਆ, ਪੜ੍ਹਾਈ ਵੀ ਗਈ। ਅਗਲੇ ਕਈ ਸਾਲ ਘਰ 'ਚ ਜੇਲ੍ਹ ਵਾਂਗ ਕੱਟੇ ਤੇ ਮਗਰੋਂ ਪਤਾ ਨਹੀਂ ਚੁੱਪ ਚਪੀਤੇ ਕਿੱਥੇ ਵਿਆਹ ਦਿੱਤੀ, ਕੋਈ ਖਬਰ ਨਹੀਂ। ਧੁੱਪ ਵਰਗੀ ਇੱਕ ਜਵਾਨੀ ਦੁਪਹਿਰ ਤੋਂ ਪਹਿਲਾਂ ਉਸਨੇ ਢਲਦੀ ਦੇਖੀ। ਸੁੱਖੇ ਨੂੰ ਵੀ ਅੱਜ ਵੀ ਲੱਗਦਾ ਸੀ ਕਿ ਕਾਸ਼ ਉਹਨਾਂ ਨੂੰ ਵੀ ਕੋਈ ਦੱਸਣ ਵਾਲਾ ਹੁੰਦਾ ਕਿ ਟੀਵੀ ਤੇ ਆਉਂਦਾ "ਪਿਆਰ ਹੁਆ ਹੈ ਇਕਰਾਰ ਹੁਆ ਹੈ" ਐਡ ਦਾ ਕੀ ਮਕਸਦ ਹੈ ਤੇ ਅੱਜ ਦੇ ਬੱਚਿਆਂ ਨੂੰ ਵੀ ਕਿਉਂ ਅਜੇ ਵੀ ਲੋਕ ਦੱਸਣ ਤੋਂ ਝਿਜਕ ਰਹੇ ਹਨ, ਕਿਉਂ ਕਬੂਤਰ ਵਾਂਗ ਅੱਖਾਂ ਬੰਦ ਕਰਕੇ ਬੈਠੇ ਹਨ। ਉਹ ਕਿਸੇ ਦੇ ਜਵਾਨ ਹੁੰਦੇ ਬੱਚਿਆਂ ਨੂੰ ਦੇਖ ਕੇ ਕਿਸੇ ਨੂੰ ਸਲਾਹ ਦਿੰਦਾ ਕਿ ਆਪਾਂ ਨੂੰ ਸਕੂਲ ਜਾਂ ਪਿੰਡ 'ਚ ਬੱਚਿਆਂ ਨੂੰ ਜਾਗਰੂਕ ਕਰਨ ਲਈ ਕੁਝ ਕਰਨਾ ਚਾਹੀਦਾ ਹੈ। ਲੋਕੀ ਉਸ ਨੂੰ ਹੱਲੇ ਵੀ ਪਾਗਲ ਕਹਿੰਦੇ। ਕੋਈ ਕਹਿੰਦਾ ਖੁਦ ਸਿੱਖ ਜਾਣਗੇ ਵਿਆਹ ਮਗਰੋਂ ਜਾਂ ਮੋਬਾਈਲ ਤੋਂ, ਕੋਈ ਕਹਿੰਦਾ ਇੰਜ ਕਰਨ ਨਾਲ ਵਿਗੜ ਜਾਣਗੇ ਤੇ ਇਸ ਕੰਮ ਦੀ ਆਦਤ ਪੈ ਜਾਊ। ਸੱਚਾਈ ਤੋਂ ਦੂਰ ਹੋ ਕੇ ਜਿਉਣ ਦੀ ਕਿੰਨੀ ਆਦਤ ਹੈ ਇਹਨਾਂ ਲੋਕਾਂ ਨੂੰ। ਉਹ ਅਖਬਾਰ 'ਚ ਪੜ੍ਹਦਾ ਤਾਂ ਆਉਂਦਾ, ਕਿ ਵਰਜਿਨਿਟੀ ਖੋਣ ਦੀ ਉਮਰ ਪੰਦਰਾਂ ਤੋਂ ਵੀ ਘੱਟ ਹੈ ਤੇ ਪਿੰਡ 'ਚ ਸ਼ਹਿਰਾਂ ਤੋਂ ਵੀ ਘੱਟ ਹੈ ਤੇ ਏਡਜ਼ ਖਾਸ ਤੇ ਹੋਰ ਪਤਾ ਨਹੀਂ ਕੀ ਕੀ ਬਿਮਾਰੀਆਂ ਨਾਲ ਗ੍ਰਸਤ ਹੋ ਰਹੇ ਹਨ। ਫਿਰ ਅਣਚਾਹੀ ਪ੍ਰੈਗਨੈਂਸੀ ਤੇ ਮਗਰੋਂ ਦੇਸੀ ਓੜ-ਪੋੜ ਤੇ ਪਤਾ ਨਹੀਂ ਕੀ ਕੁਝ ਹੁੰਦਾ ਸੀ। ਪਿੰਡ 'ਚ, ਸ਼ਹਿਰ 'ਚ ਜਿੱਥੇ ਦੇਖੋ ਇਹੋ ਗੱਲਾਂ ਹੁੰਦੀਆਂ। ਲੋਕੀ ਸਵਾਦ ਲੈ ਲੈ ਦੂਜੇ ਬਾਰੇ ਗੱਲਾਂ ਕਰਦੇ, ਫਿਰ ਜਦੋਂ ਆਪਣੇ ਮੁੰਡੇ ਕੁੜੀ ਨਾਲ ਇੰਜ ਹੁੰਦਾ ਤਾਂ ਢਾਣੀ 'ਚ ਬੈਠਣਾ ਛੱਡ ਦਿੰਦੇ। ਪਰ ਜੋ ਇਲਾਜ ਹੈ ਉਸ ਵੱਲ ਕੋਈ ਧਿਆਨ ਨਾ ਦਿੰਦਾ। ਇਹਨਾਂ ਦੀ ਸ਼ਰਮ, ਝਿਜਕ ਤੇ ਡਰ ਅੱਲ੍ਹੜ ਹੋਏ ਇਹਨਾਂ ਬੱਚਿਆਂ ਤੇ ਕਿੰਨਾ ਬੋਝ ਪਾ ਰਿਹਾ ਹੈ, ਜੋ ਜਵਾਨੀ ਨੂੰ ਹੀ ਬੋਝ ਮੰਨ ਕੇ ਢੋ ਰਹੇ ਹਨ। ਉਦੋਂ ਤੱਕ ਚੱਲਦਾ ਚੱਲਦਾ ਉਹ ਖੇਤ ਦੇ ਉਸ ਕੰਢੇ ਪਹੁੰਚ ਗਿਆ ਸੀ। ਤਦ ਤੱਕ ਮੁੰਡਾ ਕੁੜੀ ਸਭ ਮੁਕਾ ਕੇ ਬਾਹਰ ਆ ਨਿਕਲੇ ਸੀ। ਉਹਨੂੰ ਦੇਖ ਤ੍ਰਭਕ ਗਏ। ਕੁੜੀ ਨੇ ਮੂੰਹ ਘੁਮਾ ਕੇ ਚੁੰਨੀ ਬੰਨ੍ਹ ਲਈ ਸੀ। ਉਹਨੇ ਸੈਨਤ ਨਾਲ ਮੁੰਡੇ ਨੂੰ ਬੁਲਾਇਆ। ਉਸਦੇ ਕੰਨ 'ਚ ਇੱਕੋ ਗੱਲ ਕਹੀ, ਕਾਕਾ, ਪ੍ਰੋਟੈਕਸ਼ਨ ਵਗੈਰਾ ਦਾ ਧਿਆਨ ਰੱਖਿਆ ਕਰੋ। ਮੁੰਡੇ ਨੂੰ ਹੈਰਾਨੀ ਵੀ ਹੋਈ, ਪਰ ਉਸਦਾ ਡਰ ਵੀ ਚੁੱਕਿਆ ਗਿਆ ਸੀ। ਡਿਸਪੈਂਸਰੀ ਤੋਂ ਆਸ਼ਾ ਦੀਦੀ ਕੋਲ ਸਭ ਮਿਲ ਜਾਂਦਾ ਹੈ। ਉਸਨੂੰ ਖੁਸ਼ੀ ਹੋਈ ਕਿ ਸਰਕਾਰ ਦੀ ਕਿਸੇ ਸਹੂਲਤ ਦਾ ਤਾਂ ਲੋਕਾਂ ਨੂੰ ਪਤਾ ਲੱਗ ਰਿਹਾ ਹੈ। ਮੁੰਡੇ ਨੇ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਫਟਾਫਟ ਦੂਰ ਨਿਕਲ ਗਈ। ਉਹ ਕਹਿਣਾ ਤੇ ਚਾਹੁੰਦਾ ਸੀ ਕਿ ਜਗ੍ਹਾ ਦਾ ਧਿਆਨ ਵੀ ਰੱਖਿਆ ਕਰੋ, ਅੱਜ ਕੱਲ੍ਹ ਆਪੋ ਬਣੇ ਸਮਾਜ ਰੱਖਿਅਕ ਵੀ ਹਲਕੇ ਹੋਏ ਫਿਰਦੇ ਹਨ, ਪਰ ਕੁਝ ਵੀ ਇੱਕ ਦਿਨ 'ਚ ਨਹੀਂ ਸਿੱਖਿਆ ਜਾ ਸਕਦਾ। ਉਸ ਨੂੰ ਅੰਤਾਂ ਦੀ ਭੁੱਖ ਸੀ ਤੇ ਚੁੱਪ ਕਰਕੇ ਕਹੀ ਮੋਢੇ ਤੇ ਧਰ ਉਹ ਘਰ ਵੱਲ ਚੱਲ ਪਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਜਵਾਨੀ ਦਾ ਇਸ਼ਕ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਇਸ ਕਹਾਣੀ ਤੇ ਕੀ ਰਾਏ ਹੈ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।